ਹੋ ਗਈ ਤਿਆਰ ਤੇ ਚਾਹ ਪੀ ਲਈ ਆ ਤੇ ਕਾਕਾ ਵੇਂਦੀ ਆ ਤੇ ਫਿਰ ਚੱਲੀਏ ਸਕੂਲੇ। Anu, anu, ਕੀ ਗੱਲ ਹੈ? ਕੀ ਗੱਲ ਹੈ anu? Anu, anu ਦੇ ਚੋ ਮੈਨੂੰ ਕੁੱਕੂ ਆ। ਮੈਂ ਕੁੱਕੂ। anu, ਆ ਜਾ, ਬਾਹਰ ਚੱਲੀਏ। ਆ ਜਾ, ਆ ਜਾ, ਦੇਖੋ, ਆ ਜਾ, ਆ ਜਾ।
Simu ਰੀਤ ਗਾਉਣ ਡਈ।
ਰੀਤ ਕੋ।
ਰੀਤ ਗਾਉਣ ਡਿਆ।
ਆ ਦੇਖੋ, ਇਹ ਕਿੱਡਾ ਸੋਹਣਾ ਪਿਆਰਾ ਬੱਚਾ, ਆਰਾਮ ਨਾਲ ਲੰਮਾ ਪਿਆ, ਹੂੰ, ਨਾ ਰੋਂਦਾ। ਇਹਨੇ ਨਹੀਂ ਕਦੀ ਰੋਇਆ, ਸੁੱਤਾ ਉੱਠ ਕੇ ਰੋਇਆ ਨਹੀਂ anu। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬੋਰ ਦਾ ਸਮਾਨ ਆ ਗਿਆ ਵੀਰ ਗੁਰਦੀਪ ਦੇ ਵੱਲ। ਥੋੜੀ ਦੇਰ ਬਾਅਦ ਸ਼ੁਰੂ ਕਰਦੇ ਹਾਂ। ਕਾਫੀ ਦਿਨਾਂ ਦੇ ਇਹਨਾਂ ਦੇ ਮਗਰ ਮਗਰ ਫਿਰਦੇ ਹਾਂ, ਅੱਜ ਆਏ ਆ। ਕਾਫੀ ਸੱਤ ਦਿਨ ਅੱਠ ਦਿਨ ਲੱਗ ਗਏ ਆ ਤੇ ਇਹਦੀ ਕਰ ਰਹੇ ਐਨ ਆਰ I ਭੈਣਾਂ ਧੀਆਂ ਜਿਹੜੀਆਂ ਨੇ, ਉਹ ਮਦਦ ਕੀਤੀ ਉਹਨਾਂ ਨੇ, ਪੈਸੇ ਭੇਜੇ ਨੇ ਤੇ ਕੰਮ ਸ਼ੁਰੂ ਕਰ ਦਿੰਦੇ ਆ ਜੀ।
ਤਿੰਨ ਕੁ ਦਿਨ ਲੱਗ ਜਾਣੇ ਜੀ।
ਤਿੰਨ ਦਿਨ ਲੱਗ ਜਾਣੇ ਆ?
ਹਾਂਜੀ।
ਅੱਛਾ, ਬੜਾ ਟਾਈਮ ਲੱਗਣਾ।
ਹਾਂਜੀ।
ਚਲੋ ਠੀਕ।